ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਮੈਂ ਰਮੇਸ਼ ਕਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਸੀਂ ਦੇਖ ਸਕਦੇ ਹੋ ਕਿ ਸੱਚ ਦੀ ਆਵਾਜ਼ ਟੀਵੀ ਚੈਨਲ ਵਾਲੇ ਮਨਿੰਦਰਜੀਤ ਸਿੰਘ ਸਿੱਧੂ ਤੇ ਜੋ ਝੂਠਾ ਪਰਚਾ ਦਰਜ ਹੋਇਆ, ਉਸ ਦੇ ਰੋਸ ਵਜੋਂ ਅੱਜ ਜੈਤੋ ਵਿਖੇ ਕਿਸਾਨ ਜਥੇਬੰਦੀਆਂ ਔਰ ਹੋਰ ਵੀ ਜਥੇਬੰਦੀਆਂ, ਅੰਗਹੀਣ ਜਥੇਬੰਦੀਆਂ ਵੱਲੋਂ ਰੋਸ ਧਰਨਾ ਦਿੱਤਾ ਗਿਆ ਹੈ, ਰੋਸ ਮਾਰਚ ਕੀਤਾ ਜਾ ਰਿਹਾ ਹੈ ਔਰ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਅਲੱਗ-ਅਲੱਗ ਵਿਚਾਰ ਦਿੱਤੇ ਜਾ ਰਹੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਮਨਿੰਦਰਜੀਤ ਸਿੰਘ ਸਿੱਧੂ ਤੇ ਜੋ ਝੂਠਾ ਪਰਚਾ ਦਰਜ ਕੀਤਾ ਹੈ, ਉਸ ਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਇਹ ਜੋ ਕਾਰਵਾਈ ਹੈ ਹੋਰ ਵੀ ਤੇਜ਼ ਹੋ ਜਾਵੇਗੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਸਾਰੇ ਸ਼ਹਿਰ ਵਾਸੀ ਸਾਡੇ ਨਾਲ ਹੈ। ਮਨਿੰਦਰਜੀਤ ਸਿੱਧੂ ਤੇਰੀ ਸੋਚ ਤੇ, ਮਨਿੰਦਰਜੀਤ ਸਿੱਧੂ ਤੇਰੀ ਸੋਚ ਤੇ। ਸਾਰੇ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ। ਐਮ ਐਲ ਏ ਮਾਲਕ ਤੇ ਬਲਕਾਰ ਸਿੱਧੂ ਮੁਰਦਾਬਾਦ। ਆਮ ਆਦਮੀ ਪਾਰਟੀ ਦੀ ਘਟੀਆ ਥਾਣੇ। ਮਨਿੰਦਰਜੀਤ ਸਿੱਧੂ ਤੇ ਪਰਚਾ ਰੱਦ ਕਰੋ।
ਤੇ ਤੁਹਾਡੇ ਐਮਐਲਏ ਅੱਜ ਉਹ ਸ਼ਾਸਨ ਪੰਜਾਬ ਦੇ ਵਿੱਚ ਪੈਦਾ ਕਰੀ ਜਾਂਦੇ ਆ ਜਿਹੜਾ ਕਿਤੇ ਅੰਗਰੇਜ਼ਾਂ ਦੇ ਸਮੇਂ ਹੋਇਆ ਸੀ। ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਰਹੋ, ਤੁਹਾਡੇ ਐਮਐਲਏ ਪੂਰੇ ਪੰਜਾਬ ਦੇ ਵਿੱਚ ਹੀ ਇਹੋ ਜਿਹੀਆਂ ਘਟਨਾਵਾਂ ਕਰ ਰਹੇ ਆ ਕਿ ਪਤਾ ਨਹੀਂ ਤਾਂ ਤੁਹਾਡੇ ਤੱਕ ਉਹ ਪਹੁੰਚ ਨਹੀਂ ਰਹੀਆਂ ਤੇ ਪਤਾ ਨਹੀਂ ਤੁਸੀਂ ਜਾਣ ਬੁੱਝ ਕੇ ਅਣਜਾਣ ਬਣੇ ਬੈਠੇ ਆ। ਅੱਜ ਗੱਲ ਤਾਂ ਬਹੁਤ ਕਰ ਸਕਦੇ ਆ, ਲੇਕਿਨ ਇੱਥੇ ਸਾਡੀਆਂ ਬਹੁਤ ਜਥੇਬੰਦੀਆਂ ਪਹੁੰਚੀਆਂ ਨੇ, ਸਾਡੇ ਭਰਾ ਪਹੁੰਚੇ ਨੇ, ਪੱਤਰਕਾਰ ਵੀ ਪਹੁੰਚੇ ਨੇ, ਪਰ ਮੈਂ ਇੱਕ ਹੀ ਮੰਗ ਕਰਾਂਗਾ ਤੁਹਾਡੇ ਤੋਂ ਕਿ ਮਾਨ ਸਾਹਿਬ।
ਲੋਕ ਆਵਾਜ਼ ਟੀਵੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਆਵਾਜ਼ ਟੀਵੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਿੰਦਰਜੀਤ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਘਟੀਆ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਘਟੀਆ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ। ਜਿਹੜੀ ਬੰਦ ਨਹੀਂ ਹੋ ਸਕਦੀ। ਇਹ ਪਿਛਲੇ ਢਾਈ ਸਾਲਾਂ ਤੋਂ ਮਨਿੰਦਰਜੀਤ ਸਿੱਧੂ ਦਾ ਕਦੇ ਇੱਕ ਪੇਜ ਬੰਦ ਕਰਤਾ, ਕਦੇ ਦੋ ਕਰਤੇ। ਅੱਜ ਇਹਨਾਂ ਨੂੰ ਇਸ ਘਟੀਆ ਹਰਕਤ ਤੇ ਆਉਣਾ ਪਿਆ ਵੀ ਇਹਨਾਂ ਨੂੰ ਮਨਿੰਦਰਜੀਤ ਸਿੱਧੂ ਤੇ ਪਰਚਾ ਦੇਣਾ ਪਿਆ। ਪਰ ਮਨਿੰਦਰਜੀਤ ਸਿੱਧੂ ਇੱਕ ਪੰਜਾਬ ਦੀ ਲੋਕ ਆਵਾਜ਼ ਹੈ।
ਆਏ ਹੋ ਜਥੇਬੰਦੀਆਂ ਨੇ, ਸਭ ਦਾ ਤਹਿ ਦਿਲੋਂ ਧੰਨਵਾਦ। ਆ ਰੱਖਾ ਨਾ ਜਾਣਾ ਚਾਹੀਏ ਅੱਗੇ ਆਏ ਕਰੇ ਨਹੀਂ ਹੁੰਦਾ ਕਿ ਰਾਤਾਂ ਪਿੱਛੇ ਬੁਲਾਰੇ ਸਾਹਿਬ ਸਭ ਤੋਂ ਕਿਹੜਾ ਕਿਹੜੇ ਬੁਲਾਏ ਅੱਜ ਲక్ష్ਮਣ। ਅਸੀਂ ਬੇਨਤੀ ਕਰਦੇ ਹਾਂ ਸਾਡੇ ਜੋ ਗ੍ਰਾਹਕ ਜਥੇਬੰਦੀ ਦੇ ਹਰਬੰਸ ਸਿੰਘ ਦਾ ਕੋਟਲੀ ਪ੍ਰਧਾਨ ਆ ਮੁਕਤਸਰ ਜ਼ਿਲ੍ਹੇ ਦੇ ਪਹੁੰਚੇ ਇੱਥੇ, ਉਹ ਆਪਣੇ ਵਿਚਾਰ ਸਾਂਝੇ ਕਰਨ। ਸਾਥੀਓ, ਆਪਾਂ ਸਹਿਜ ਵੱਡੇ ਦਾ ਜਾਣਾ ਹੋ ਹੀ ਜਾਣਾ ਹੈ, ਕੋਈ ਗੱਲ ਨਹੀਂ, ਆਪਾਂ ਰੋਸ ਮੁਜ਼ਾਹਰਾ ਕਰਨਾ ਹੈ, ਪੱਟ ਸਿਆਪਾ ਕਰਨਾ ਹੈ ਸਰਕਾਰ ਦਾ।
ਭਾਰੀ ਇਕੱਠ ਦੇ ਵਿੱਚ ਰੋਸ ਮਾਰਚ ਕੀਤਾ ਜਾ ਰਿਹਾ ਜੈਤੋ ਦੇ ਮੰਡੀ ਦੇ ਵਿੱਚ, ਜੈਤੋ ਦੇ ਵਿੱਚ ਗਲੀਆਂ ਗਲੀਆਂ ਦੇ ਵਿੱਚ ਰੋਸ ਮਾਰਚ ਕੀਤਾ ਜਾ ਰਿਹਾ ਹੈ।
ਇਸ ਕਰਕੇ ਭਰਾਵੋ ਕਾਹਲੀ ਨਾ ਕਰੋ, ਇਹ ਬਹੁਤ ਲੰਮੀਆਂ ਵੱਡੀਆਂ ਗੱਲਾਂ ਹੈ।
ਬਲਕਾਰ ਸਿੰਘ ਸਿੱਧੂ, ਜਿਨ੍ਹਾਂ ਦੀ ਕੋਈ ਆਡੀਓ ਵਾਇਰਲ ਹੋਈ ਸੀ, ਮਨਿੰਦਰਜੀਤ ਸਿੰਘ ਸਿੱਧੂ ਨੇ ਉਹ ਆਡੀਓ ਵਾਇਰਲ ਕੀਤੀ ਸੀ, ਜਿਸ ਤੇ ਸਬੰਧ ਵਿੱਚ ਉਹਨਾਂ ਦੇ ਪਰਚਾ ਦਰਜ ਕੀਤਾ ਗਿਆ ਔਰ ਪਰਚੇ ਨੂੰ ਰੱਦ ਕਰਾਉਣ ਵਾਸਤੇ
ਜੇ ਭਰਾਵੋ ਆਪਾਂ ਇਸ ਤਰ੍ਹਾਂ ਚਾਰ ਤਿੰਨ ਬਿਨਾਂ ਗੱਲਾਂ ਤੇ ਸਰਕਾਰਾਂ ਨੇ ਮਿਲਿਆ ਨਹੀਂ ਜਾ ਸਕਦਾ ਹੁੰਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਵੀ ਬੁਲਾਰਿਆਂ ਨੂੰ ਵੀ ਟਾਈਮ ਦੇਣੇ, ਉਹਨਾਂ ਨੇ ਵੀ ਆਪਣੇ ਵਿਚਾਰ ਸੁਣੋ। ਮੈਂ ਹੁਣ ਬੇਨਤੀ ਖੜੇ ਨੂੰ ਸਾਥੀਓ ਤੁਰੇ ਜਾਂਦੇ ਬੁਲਾ ਲਿਆ ਵਿਚਾਰ ਜਿੰਨੇ ਹੈਗੇ ਆ।
ਕਿਸਾਨ ਜਥੇਬੰਦੀਆਂ ਔਰ ਪੱਤਰਕਾਰ ਭਰਾ ਔਰ ਦੁਕਾਨਦਾਰ ਭਰਾ ਜੋ ਪੂਰੇ ਇਕੱਠ ਦੇ ਵਿੱਚ ਜੈਤੋ ਵਿਖੇ ਇਕੱਠੇ ਹੋਏ ਹੈ ਔਰ ਰੋਸ ਮਾਰਚ ਕੀਤਾ ਜਾ ਰਿਹਾ ਹੈ ਔਰ ਥੋੜੀ ਦੇਰ ਬਾਅਦ ਬਲਕਾਰ ਸਿੱਧੂ ਦਾ ਜੋ ਪੁਤਲਾ ਉਹ ਵੀ ਸਾੜਿਆ ਜਾਵੇਗਾ।
ਸਾਡੇ ਹਰਬੰਸ ਸਿੰਘ ਕੋਟਲੀ ਜੋ ਮੁਕਤਸਰ ਜ਼ਿਲ੍ਹੇ ਦੇ ਪ੍ਰਧਾਨ ਹੈ, ਉਹ ਆਪਣੇ ਸਾਥੀਆਂ ਨੂੰ ਬੇਨਤੀ ਹੈ ਵੀ ਆਪਣੇ ਵਿਚਾਰ ਸਾਂਝੇ ਕਰਨ। ਉਸ ਤੋਂ ਬਾਅਦ ਬਿੱਟੂ ਸਿੰਘ ਮੰਦਰ, ਬਿੱਟੂ ਸਿੰਘ ਮੰਦਰ ਉਹ ਆਪਣੇ ਆ ਜਾਣ ਤੇ ਨੇੜੇ ਸਟੇਜ ਤੇ। ਜੇ ਸਾਡੇ ਸਾਥੀ ਅੱਗੇ ਪਿੱਛੇ ਤਾਂ ਬਿੱਟੂ ਸਿੰਘ ਮੰਦਰ ਆ ਜਾਣ।
ਤੁਸੀਂ ਦੇਖ ਸਕਦੇ ਹੋ ਕਿ ਪੁਤਲਾ ਚੱਕਿਆ ਹੋਇਆ ਹੈ।
ਅੱਛਾ, ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਸੀਂ ਸੀਐਡੀ ਨੂੰ ਦੱਸਣਾ ਚਾਹੁੰਦੇ। ਹੁਣ ਕਿਰਤੀ ਕਿਸਾਨ ਜਥੇਬੰਦੀ ਵੱਲੋਂ ਤੁਹਾਡੇ ਨਾਲ ਸਰਦਾਰ ਬਹੁਤ ਹੀ ਸਤਿਕਾਰਯੋਗ ਸੰਘਰਸ਼ੀ ਸਾਥੀਓ ਔਰ ਸ਼ਹਿਰ ਨਿਵਾਸੀਓ, ਜੋ ਤੁਹਾਨੂੰ ਪਤਾ ਹੀ ਆ, ਇਹ ਗੁੰਡਿਆਂ ਦੀ ਲੁਟੇਰਿਆਂ ਦੀ ਸਰਕਾਰ ਬਣੀ ਹੈ। ਗੁੰਡੇ ਅੱਗੇ ਆ ਗਏ, ਇਹ ਜੋ ਕੁਰੀਤੀਆਂ ਕਰਦੇ ਆ, ਆਪਦੀਆਂ ਜਿਹੜੀਆਂ ਖਾਮੀਆਂ ਨੂੰ, ਜਿਹੜੀਆਂ ਇਹਨਾਂ ਦੀਆਂ ਖਾਮੀਆਂ ਹੁੰਦੀਆਂ ਉਹਨਾਂ ਨੂੰ ਉਜਾਗਰ ਕਰਦਾ ਕੋਈ ਵੀ ਜਿਹੜੀ ਹੱਕ ਸੱਚ ਦੀ ਆਵਾਜ਼ ਆ, ਚਾਹੇ ਕੋਈ ਪੱਤਰਕਾਰ ਭਾਈਚਾਰਾ, ਚਾਹੇ ਕੋਈ ਜਥੇਬੰਦੀ ਦਾ ਆਗੂ ਆ, ਤਾਂ ਉਹ ਆਪਦੀਆਂ ਖਾਮੀਆਂ ਨੂੰ ਲੁਕਾਉਣ ਵਾਸਤੇ ਉਹਨਾਂ ਤੇ ਝੂਠੇ ਪਰਚੇ ਕਰਦੇ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਹੱਕ ਸੱਚ ਦੀ ਆਵਾਜ਼ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ। ਔਰ ਜੋ ਇਹ ਬਿਲਕੁਲ ਝੂਠਾ ਪਰਚਾ ਸਭ ਨੂੰ ਦਿਸਦਾ ਵੀ ਝੂਠਾ ਪਰਚਾ, ਸਾਰੇ ਸ਼ਹਿਰ ਨਿਵਾਸੀ, ਸਾਰੀਆਂ ਜਥੇਬੰਦੀਆਂ ਦੇ ਆਗੂ, ਸਾਰੇ ਪੱਤਰਕਾਰ ਭਾਈਚਾਰਾ ਉਹ ਦੁਬਾਰਾ ਰੋਕਣ ਨਹੀਂ ਹੁੰਦਾ। ਅਸੀਂ ਕਦੇ ਵੀ ਆਰਾਮ ਨਾਲ ਨਹੀਂ ਬੈਠਾਂਗੇ ਨਾ। ਅਸੀਂ ਇਹਨਾਂ ਦੀ ਆਵਾਜ਼ ਨੂੰ ਜਿਹੜਾ ਬੰਦ ਕਰਨਾ, ਜਿਹੜਾ ਸਾਡੀ ਹੱਕ ਸੱਚ ਨੂੰ ਆਵਾਜ਼ ਨੂੰ ਬੰਦ ਕਰਨੀਆਂ ਜਿਹੜੀਆਂ ਕੋਸ਼ਿਸ਼ਾਂ ਝੂਠੇ ਪਰਚੇ ਨਾਲ ਇਹ ਬੰਦ ਨਹੀਂ ਹੋਣਗੀਆਂ। ਲੋਕ ਏਕਤਾ ਜਿੰਦਾਬਾਦ, ਸੰਘਰਸ਼ੀ ਲੋਕਾਂ ਦਾ ਏਕਤਾ ਜਿੰਦਾਬਾਦ।
ਮੁਰਦਾਬਾਦ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਨਿੰਦਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਨਿੰਦਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲੋਕ ਆਵਾਜ਼ ਟੀਵੀ ਜਿੰਦਾਬਾਦ, ਲੋਕਾਂ ਦੀ ਆਵਾਜ਼।
ਤੁਹਾਡੇ ਨਾਲ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਿੰਦਰਜੀਤ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਕੱਲ ਨੂੰ ਬਹੁਤ ਵਧੀਆ ਆਈਆਂ। ਮੈਂ ਉਹਨਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਭਰਾਵੋ, ਮੈਂ ਵੀ ਮਜ਼ਦੂਰਾਂ ਦਾ ਮੁੰਡਾ ਹਾਂ, ਮੈਂ ਵੀ ਲੋਕਾਂ ਦੀ ਗੱਲ ਕਰਦਾ, ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ। ਐਮ ਐਲ ਏ ਬਲਕਾਰ ਸਿੱਧੂ ਇੱਕ ਗੁੰਡਾ, ਇਸ ਕਰਕੇ ਅਸੀਂ ਭਰਾਵੋ ਤੁਹਾਨੂੰ ਬਹੁਤ ਨਿਮਰਤਾ ਸਹਿਤ ਮੁਰਦਾਬਾਦ, ਸਾਰੇ ਪਿੱਟਾ ਬਲਕਾਰ ਸਿੱਧੂ ਐਮਐਲਏ ਮੁਰਦਾਬਾਦ। ਆਮ ਆਦਮੀ ਪਾਰਟੀ ਹਾਏ ਹਾਏ, ਆਮ ਆਦਮੀ ਪਾਰਟੀ ਹਾਏ ਹਾਏ, ਮਾਰੋ ਛਿੱਤਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਹਾਏ ਨਹੀਂ ਆਈ ਹਾਏ ਹਾਏ। ਬਈ ਕਾਟ ਦੀ ਆਵਾਜ਼ ਨਹੀਂ ਆਈ, ਕੀ ਗੱਲ ਬਈ, ਰੋਟੀ ਨਹੀਂ ਖਾ ਕੇ? ਸਾਰੇ ਪਿੱਟੋ, ਹਾਏ ਨਹੀਂ ਆਈ ਹਾਏ ਹਾਏ, ਕੰਨੜੀ ਬਾਰੀ ਹਾਏ ਹਾਏ, ਲੋਕ ਆਵਾਜ਼ ਟੀਵੀ ਜਿੰਦਾਬਾਦ। ਸ਼ਬਰ ਸ਼ਬਰ ਨੂੰ ਚੱਲਾਂਗੇ, ਸ਼ਬਰ ਸ਼ਬਰ ਨੂੰ ਚੱਲਾਂਗੇ। ਕੀ ਕਰਨਗੇ ਕੱਲਾ ਥਾਣੇ, ਕੀ ਕਰਨਗੇ ਕੱਲਾ ਥਾਣੇ? ਸਾਥੀਓ, ਜਿਹੜੇ ਬੁਲਾਰੇ ਆ ਭਰਾਵੋ, ਆ ਜਾਓ ਸਟੇਜ ਦੇ ਨੇੜੇ, ਕੋਈ ਗੁੱਸੇ ਹੋ ਕੇ ਨਾ ਜਾਓ। ਉਹ ਭਰਾਵੋ, ਸਾਂਝਾ ਕੰਮ ਆ ਆਪਣਾ, ਉਹ ਆਪਣੇ ਭਰਾ ਤੇ ਦਿੱਤਾ ਜਿਹੜਾ ਰਾਮਪੁਰਾ ਫੂਲ ਤੋਂ ਵੱਲੋਂ ਧੰਨਵਾਦ ਆ ਭਰਾਵੋ ਤੁਹਾਡਾ। ਉਹ ਕੱਲੇ ਕੱਲੇ ਕਦਮ ਤੁਹਾਡਾ ਸਿਰ ਮੱਥੀਆਂ ਉਹ ਭਰਾਵੋ।
ਉਹਤੇ ਨਜਾਇਜ਼ ਨੇ ਧੱਕੇ ਨਾਲ ਪਰਚਾ ਕਰਾਇਆ, ਇਹੀ ਐਸਐਚਓ ਹੈ। ਮੈਂ ਐਸਐਚਓ ਸਾਹਿਬ, ਇਹ ਤਾਂ ਤੁਸੀਂ ਪੰਜ ਮਿੰਟ ਚ ਐਫ I R ਕਰ ਦਿੰਦੇ ਹੋ।
ਤੁਸੀਂ ਦੇਖ ਸਕਦੇ ਹੋ ਕਿ ਬਲਕਾਰ ਸਿੰਘ ਸਿੱਧੂ ਜੋ ਰਾਮਪੁਰਾ ਫੂਲ ਦਾ ਐਮ ਐਲ ਏ, ਉਹਨਾਂ ਦਾ ਪੁਤਲਾ ਫੂਕਿਆ ਗਿਆ ਹੈ।
ਉਹ ਤੁਹਾਡੇ ਕੋਲ ਉਨੱਤੀ ਲੋਕ ਜਾਂਦੇ ਆ, ਉਨੱਤੀ ਦਿਨ ਵਿੱਚ ਦੀ ਜਿਹੜੇ ਲੇਲੜੀਆਂ ਕੱਢੀ ਜਾਂਦੇ ਆ, ਉਹਦਾ ਤੁਸੀਂ ਪਰਚਾ ਤੱਕ ਨਹੀਂ ਦਰਜ ਕਰਦੇ, ਰੇਡ ਤਾਂ ਤੁਸੀਂ ਕਿਸੇ ਦੇ ਕੀ ਮਾਰਨੀ।
ਜੈਤੋ ਦੇ ਗੋਲ ਚੌਂਕ ਦੇ ਵਿੱਚ ਪੁਤਲਾ ਫੂਕਿਆ ਗਿਆ, ਤੁਸੀਂ ਦੇਖ ਸਕਦੇ ਹੋ।
ਤੋਂ ਇੰਨੀ ਕੀ ਗੱਲ ਦੱਸਣੀ ਸੀ ਭਰਾਵੋ, ਇਹ ਜਿਹੜੀ ਆਡੀਓ ਹੈ ਇਹ ਬਿਲਕੁਲ ਸੱਚੀ ਹੈ।
ਅੱਜ ਜੋ ਇੱਥੇ ਪੱਤਰਕਾਰਾਂ ਵੱਲੋਂ ਧਰਨਾ ਦਿੱਤਾ ਗਿਆ ਔਰ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਸਾਥ ਦਿੱਤਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਬਹੁਤ ਵਧੀਆ ਗੱਲ ਹੈ। ਦੇਖੋ, ਇੱਕ ਜੋ ਸੱਚ ਦੀ ਆਵਾਜ਼, ਸੱਚ ਨੂੰ ਉਜਾਗਰ ਕਰਦਾ ਲੋਕ ਆਵਾਜ਼ ਟੀਵੀ ਵਾਲਾ ਮੁੰਡਾ ਮਨਿੰਦਰਜੀਤ ਸਿੰਘ ਸਿੱਧੂ, ਜੋ ਉਸ ਦੇ ਨਾਜਾਇਜ਼ ਪਰਚੇ ਦਰਜ ਕੀਤੇ ਗਏ ਆ, ਕਿਸਾਨ ਯੂਨੀਅਨ ਯੂਨੀਅਨ ਵਾਲਿਆਂ ਨੇ ਉਹਦਾ ਸਾਥ ਦਿੱਤਾ, ਹੋਰ ਸਾਰੀਆਂ ਜਥੇਬੰਦੀਆਂ ਉਸ ਕਾਕੇ ਮੁੰਡੇ ਦਾ ਸਾਥ ਦੇ ਰਹੀਆਂ। ਤਾਂ ਮੈਂ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਕਿ ਜਿੱਥੇ ਧੱਕਾ ਹੋ ਰਿਹਾ, ਜਿੱਥੇ ਕੋਈ ਅਣਹੋਣੀ ਹੋ ਰਹੀ ਹੈ, ਤਾਂ ਉੱਥੇ ਸਾਰਿਆਂ ਦਾ ਸਾਡਾ ਇਕੱਠੇ ਹੋਣਾ ਫਰਜ਼ ਬਣਦਾ। ਇਹ ਪ੍ਰੈਸ ਤੇ ਹਮਲਾ ਏ, ਇਹ ਸਰਕਾਰ ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਗੀ ਵੀ ਕੀ ਸਰਕਾਰ ਹੈ। ਪ੍ਰੈਸ ਤੇ ਹਮਲਾ ਕੀਤਾ, ਲੋਕਤੰਤਰ ਦਾ ਗਲਾ ਘੁੱਟਿਆ, ਪ੍ਰੈਸ ਤੇ ਹਮਲਾ ਕੀਤਾ, ਇਹ ਜਿਹੜਾ ਇਹ ਅਤਿ ਨਿੰਦਣਯੋਗ ਹੈ। ਜੇ ਮਨਿੰਦਰਜੀਤ ਇਹਨਾਂ ਦੀਆਂ ਬੁਰਾਈਆਂ, ਇਹਨਾਂ ਦੀਆਂ ਕਰਤੂਤਾਂ ਲੋਕਾਂ ਸਾਹਮਣੇ ਲਿਆਉਂਦਾ ਸੀ, ਤਾਂ ਇਹਨਾਂ ਨੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਅਸੀਂ ਸਰਕਾਰ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਸੱਚ ਨੂੰ ਦਬਾਇਆ ਨਹੀਂ ਜਾਂਦਾ, ਸੱਚ ਨੂੰ ਦਬਾ ਨਹੀਂ ਸਕਦੇ, ਅਖੀਰ ਜਿੱਤ ਸੱਚ ਦੀ ਹੋਣੀ ਆ। ਤੇ ਆ ਜਿਹੜਾ ਬਲਕਾਰ ਸਿੱਧੂ ਸਾਡੀਆਂ ਔਰਤਾਂ, ਪੰਜਾਬ ਦੀਆਂ ਧੀਆਂ ਭੈਣਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤ ਰਿਹਾ, ਤਾਂ ਇਹਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਅਸੀਂ ਪੰਜਾਬ ਦੀਆਂ ਬੱਚੀਆਂ, ਅਸੀਂ ਮਾਤਾ ਭਾਗੋ, ਮਾਈ ਭਾਗੋ, ਮਾਤਾ ਗੁਜਰ ਕੌਰ, ਮਾਤਾ ਸਾਹਿਬ ਕੌਰ ਦੀਆਂ ਵਾਰਸ ਹਾਂ ਤੇ ਤੈਨੂੰ ਅਸੀਂ ਦੱਸ ਦਾਂਗੀਆਂ ਕਿ ਕਿਵੇਂ ਬੋਲਣਾ ਹੈ ਔਰਤ ਨੂੰ। ਸਾਡੇ ਗੁਰੂਆਂ ਨੇ ਜੋ ਔਰਤ ਨੂੰ ਉੱਚਾ ਰੁਤਬਾ, ਉੱਚਾ ਸਥਾਨ ਬਖਸ਼ਿਆ, ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤਾਂ ਮੈਂ ਬਲਕਾਰ ਸਿੱਧੂ ਨੂੰ ਪੁੱਛਣਾ ਚਾਹੁੰਦੀ ਆ ਕਿ ਤੈਨੂੰ ਇੱਕ ਔਰਤ ਨੇ ਜਨਮ ਦਿੱਤਾ, ਤੇਰੀ ਜਨਾਨੀ ਵੀ ਔਰਤ ਹੈ, ਤੇਰੀ ਲੜਕੀ ਵੀ ਔਰਤ ਹੈ, ਤੇਰੀ ਭੈਣ ਵੀ ਔਰਤ ਆ, ਤੇ ਤੂੰ ਸਾਡੇ ਬਾਰੇ ਮਾੜਾ ਬੋਲ ਰਿਹਾ, ਤੂੰ ਔਰਤ ਦੀ ਅਣਖ ਨੂੰ ਵੰਗਾਰ ਰਿਹਾ, ਤੂੰ ਭੱਦੀ ਸ਼ਬਦਾਵਲੀ ਵਰਤ ਰਿਹਾ। ਤਾਂ ਅਸੀਂ, ਮੈਂ ਅਪੀਲ ਕਰਦੀ ਹਾਂ ਪੰਜਾਬ ਦੀਆਂ ਸਾਰੀਆਂ ਭੈਣਾਂ ਨੂੰ ਕਿ ਅਸੀਂ ਇੱਕ ਮੁੱਠ ਹੋ ਕੇ ਸਾਰੀਆਂ ਪੰਜਾਬ ਦੀਆਂ ਔਰਤਾਂ ਇਹਨਾਂ ਹੰਕਾਰੇ ਹੋਏ ਬੰਦਿਆਂ ਨੂੰ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਾਡੀਆਂ ਧੀਆਂ ਭੈਣਾਂ ਇਹ ਪੰਜਾਬ ਦੀਆਂ ਧੀਆਂ ਭੈਣਾਂ, ਤਾਂ ਇਹਨਾਂ ਨੂੰ ਅਸੀਂ ਸਬਕ ਸਿਖਾਈਏ, ਇਹਨਾਂ ਦਾ ਬੋਲਣਾ ਬੰਦ ਕਰੀਏ। ਤਾਂ ਮੈਂ ਸਾਰੀਆਂ ਪੰਜਾਬ ਦੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਇੱਕ ਮੰਚ ਤੇ ਇਕੱਠੀਆਂ ਹੋ ਕੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ। ਤੇ ਆਉਣ ਵਾਲੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਆਉਣ ਵਾਲੀ ਸਤਾਈ ਨੂੰ, ਸਤਾਈ ਦੇ ਵਿੱਚ ਅਸੀਂ ਜਿਸ ਤਰ੍ਹਾਂ ਕੇਜਰੀਵਾਲ ਨੂੰ ਮੂਧੇ ਮੂੰਹ ਸੁੱਟਿਆ ਨਾ, ਤੇ ਅਸੀਂ ਇੱਥੇ ਇਹਨਾਂ ਦੀ ਸਰਕਾਰ ਮੂਧੀ ਕਰੀਏ ਤਾਂ ਕਿ ਸਾਡੇ ਨਾਲ ਧੱਕੇ ਹੋਣੇ ਬੰਦ ਹੋਣ, ਸਾਡੇ ਨਾਲ ਜ਼ਬਰਦਸਤੀਆਂ ਬੰਦ ਹੋਣ, ਸਾਡੇ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਬਲਾਤਕਾਰ ਹੋ ਰਹੇ ਆ, ਲੁੱਟਾਂ ਹੋ ਰਹੀਆਂ, ਖੋਹਾਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਐਕਸੀਡੈਂਟ ਹੋ ਰਹੇ ਆ। ਕੋਈ ਮਾਈ ਲਾਲ ਹੀ ਹੈ ਨਹੀਂ, ਮਾਈ ਦਾ ਲਾਲ ਹੀ ਹੈ ਨਹੀਂ, ਕੋਈ ਖਸਮ ਕਸਾਈ ਹੈ ਨਹੀਂ ਪੰਜਾਬ ਦਾ। ਉਹ ਭਗਵੰਤ ਮਾਨ ਮੁੱਖ ਮੰਤਰੀ ਬਣ ਕੇ ਸੁੱਤਾ ਪਿਆ, ਕਦੇ ਕਿਸੇ ਗੱਲ 'ਚ, ਕਦੇ ਕਿਸੇ ਚੀਜ਼ ਤੇ ਉਸਨੇ ਬਿਆਨ ਨਹੀਂ ਦਿੱਤਾ। ਜੋ ਅਣਸੁਖਾਵੀਆਂ ਘਟਨਾ ਵਾਪਰਦੀਆਂ, ਕਦੇ ਉਹ ਬੰਦੇ ਨੇ ਬਿਆਨ ਨਹੀਂ ਦਿੱਤਾ ਗਾ। ਤਾਂ
ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ, ਮੈਂ ਸੱਚ ਦੀ ਆਵਾਜ਼ ਨੂੰ ਜੋ ਪੰਜਾਬ ਦੇ ਵਿੱਚ ਦਬਾਇਆ ਜਾ ਰਿਹਾ, ਪੱਤਰਕਾਰ ਭਾਈਚਾਰਾ ਸਾਡਾ ਇੱਕ ਪੰਜਾਬ ਦਾ ਸਾਡਾ ਇੱਕ ਥੰਮ ਹੈ, ਤਾਂ ਜੋ ਇਸ ਨੂੰ ਦਬਾਇਆ ਜਾ ਰਿਹਾ, ਮੈਂ ਇਸਤਰੀ ਅਕਾਲੀ ਦਲ ਵੱਲੋਂ ਅਤੇ ਵਿਰਾਸਤ ਮੰਚ ਵੱਲੋਂ ਮੈਂ ਇਹਨਾਂ ਦੀ ਇਸ ਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹਾਂ ਅਤੇ ਮੈਂ ਮਨਿੰਦਰਜੀਤ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੈਨੂੰ ਦਬਾਉਣ ਦੀ ਕੋਸ਼ਿਸ਼ ਹੈ, ਤੂੰ ਦਬਣਾ ਨਹੀਂ, ਤੂੰ ਡਰਨਾ ਨਹੀਂ, ਤੂੰ ਆਪਣਾ ਸੱਚ ਇਸੇ ਤਰ੍ਹਾਂ ਰੱਖਣਾ, ਅਸੀਂ ਤੇਰੇ ਨਾਲ।
ਭਗਵੰਤ ਮਾਨ ਅਕਸਰ ਕਿਹਾ ਸਕਦੇ ਵੀ ਪੱਤਰਕਾਰਾਂ ਵੱਲੋਂ ਜਿਹੜੀ ਸਰਕਾਰ ਗਲਤ ਕੰਮ ਕਰਦੀ ਹੈ, ਉਹਦੇ ਖਿਲਾਫ ਜਾਗਰੂਕ ਕੀਤਾ ਜਾਵੇ, ਤੇ ਹੁਣ ਉਹ ਸਰਕਾਰ ਨੂੰ ਕੀ ਹੋ ਗਿਆ?
ਹੁਣ ਸਰਕਾਰ ਨੂੰ ਹੋ ਗਿਆ, ਹੁਣ ਉਹਨਾਂ ਦੀਆਂ ਪੱਤਰਕਾਰ, ਉਹਨਾਂ ਦੀਆਂ ਤੁਸੀਂ ਜਿਹੜਾ ਸਾਡਾ ਥੰਮ ਹੋ ਤੁਸੀਂ ਪੰਜਾਬ ਦਾ, ਤੁਸੀਂ ਉਹਨਾਂ ਦੀਆਂ ਕਰਤੂਤਾਂ, ਜੋ ਕਰਤੂਤਾਂ ਪੰਜਾਬ ਦੇ ਵਿੱਚ ਕਰ ਰਹੇ ਆ, ਉਹ ਛਪਾਉਣਾ ਚਾਹੁੰਦੇ ਆ, ਤੁਸੀਂ ਉਹ ਛੁਪਣ ਨਹੀਂ ਦਿੰਦੇ ਤੇ ਤੁਹਾਡੇ ਨਾਲ ਜ਼ਿਆਦਤੀਆਂ ਤਾਂ ਹੋ ਰਹੀਆਂ। ਉਹ ਕਹਿੰਦਾ ਵੀ ਪਰਦੇ ਵਿੱਚ ਹੀ ਮੈਂ ਸਾਰਾ ਕੁਝ ਕਰੀ ਜਾ, ਤੇ ਉਹ ਪੱਤਰਕਾਰ ਹੋਣ ਨਹੀਂ ਦੇ ਰਹੇ।
ਉਹ ਕਹਿੰਦੇ ਉਹ ਕਹਿੰਦੇ ਸੀ ਨਵੀਂ ਸਰਕਾਰ ਸਾਡੀ ਆਈ, ਬਦਲਾਅ ਹੁਆ, ਕੀ ਇਹੀ ਬਦਲਾਅ ਹੈ?
ਇਹੀ ਬਦਲਾਅ ਏ, ਜਿਹੜੇ ਨਜਾਇਜ਼ ਪਰਚੇ ਦਰਜ ਹੋ ਰਹੇ ਆ, ਪ੍ਰੈਸ ਤੇ ਹਮਲਾ ਹੋ ਰਿਹਾ, ਗਰੀਬਾਂ ਦੇ ਘਰ ਢਾਹੇ ਜਾ ਰਹੇ ਆ, ਗਰੀਬਾਂ ਨੂੰ ਪੁਲਿਸ ਦਾ ਤਸ਼ੱਦਦ ਸਹਿਣਾ ਪੈ ਪੈ ਰਿਹਾ। ਚੰਦ ਭਾਨ ਦੀ ਘਟਨਾ ਦੇਖੋ, ਰਾਮ ਸਿੰਘ ਵਾਲਾ ਦੀ ਘਟਨਾ ਦੇਖੋ, ਸੰਗਰੂਰ ਦੀ ਘਟਨਾ ਦੇਖੋ, ਅੰਮ੍ਰਿਤਸਰ।